ਸ਼ੁਰੂ ਕਰੀਏ ਦੀਵਾਨ ਦੀ ਕਾਰਵਾਈ, ਤਾਂ ਕਿ ਸਮੇਂ ਸਮੇਂ ਦੇ ਨਾਲ ਆਪਾਂ ਕਰ ਰਹੇ ਸਾਂ ਉਹਨੂੰ ਨੇਪਰੇ ਚਾੜ੍ਹ ਸਕੀਏ। ਉਹ ਜਿੰਨੇ ਵੀ ਬੱਚੇ ਆਏ ਨੇ, ਸਾਰਿਆਂ
ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਆਹੋ, ਲਾ ਦਾਂਗੇ, ਲਿਆਵਾਂਗੇ, ਭਰ ਲਿਆਵਾਂਗੇ।
ਅਪ ਡਾਊਨ ਲਿਖਿਆ ਹੋਇਆ ਆਪ ਆਪਾਂ ਇੱਧਰ ਜੀ, ਅਪ
ਕਰਵਾ ਦੇ ਵਿਚਾਲੇ ਨੋਟ ਲਾਈ
ਇੱਥੇ ਵੀ ਵਸਾ ਦਿੰਦੇ।
ਵਾਹਿਗੁਰੂ ਵਾਹਿਗੁਰੂ। ਬੋਲੇ ਸੋਨਿਹਾ।
ਸੁੱਚ ਦੱਬਣੀ ਪਊ, ਸੁੱਚ ਲਾਓ ਜੀ। ਹੋ ਗਈ ਜੀ ਮੋਟਰ ਹਾਂਜੀ, ਹਾਂਜੀ, ਖੜੀ ਆ।
ਜਾਵੇ ਨਿਹਾਲ ਹੋ ਜਾਵੇ, ਸਿੰਘਾਂ ਸੀਸਾਂ ਦੇ ਮਨ ਭਾਵੇ, ਹੋ ਕੇ ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਖੁਸ਼ੀਆਂ ਰੇ ਜਗਾਰੇ ਜਾਵੇ, ਨਿਹਾਲ ਹੋ ਜਾਵੇ, ਸਿੰਘਾਂ ਸੀਸਾਂ ਦੇ ਮਨ ਭਾਵੇ। ਬੋਲੇ ਸੋ ਨਿਹਾਲ।